ਆਓ ਆਓ ਭੈਣੇ ਮੇਰੇ ਤੇ ਯਕੀਨ ਤਾਂ ਕਰੋ ਚਲੋ।
ਨਹੀਂ ਨਹੀਂ ਮੈਨੂੰ ਨਹੀਂ ਕੋਈ ਯਕੀਨ ਹੈਗਾ ਮੈਂ ਨਹੀਂ ਜਾਣਾਗਾ।
ਨਹੀਂ ਮੇਰੇ ਨਾਲ ਖੁਦ ਨਾ ਹੋਇਆ ਤੁਸੀਂ ਚਲੋ ਆਓ ਮੈਂ ਤੁਹਾਨੂੰ ਲੈ ਕੇ ਚੱਲਦੀ ਹਾਂ ਆਓ ਮੇਰੇ ਨਾਲ।
ਮੇਰਾ ਜੀ ਤਾਂ ਨਹੀਂ ਕਰਦਾਗਾ ਚੱਲ ਮੈਂ ਤੁਹਾਡੇ ਤੇ ਯਕੀਨ ਕਰਕੇ ਆ ਜਾਨੀ ਆ ਫਿਰ।
ਬਸ ਮੇਰੇ ਤੇ ਭਰੋਸਾ ਕਰੋ। ਉਹ ਤਾਂ ਸਹੀ ਮੈਂ ਤੁਹਾਨੂੰ ਮਿਲਾਉਣੀ ਆ। ਆਓ।
ਚਲੋ ਵੇਖ ਲੈਨੇ ਆ ਫਿਰ।
ਆਓ ਜੀ ਇਹਨਾਂ ਦੀ ਬਦੌਲਤ ਮੇਰਾ ਘਟਿਆ weight।
ਅੱਛਾ ਤੇ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਤੇ 29 ਕਿਲੋ ਇੰਨਾ ਤੁਹਾਡਾ ਓਵਰਵੇਟ ਸੀਗਾ ਜੀ?
ਮੈਂ ਆਪਣਾ 29 ਕਿਲੋ weight ਘਟਾਇਆ 4.5 ਮਹੀਨੇ 'ਚ। ਹਾਂਜੀ। ਹਾਂਜੀ ਮੇਰਾ 94 ਕਿਲੋ ਭਾਰ ਸੀਗਾ।
ਅੱਛਾ ਜੀ ਤੇ ਕਿੰਨੇ ਟਾਈਮ 'ਚ ਤੁਸੀਂ ਘਟਾ ਲਿਆ?
ਹਾਂਜੀ, ਹੁਣ ਮੈਂ 4.5 ਮਹੀਨੇ ਵਿੱਚ। ਮੇਰਾ ਕੱਲੀ ਦਾ ਨਹੀਂ ਘਟਿਆ ਮੇਰੇ ਹਸਬੰਡ ਨੇ ਵੀ ਘਟਾਇਆ।
ਠੀਕ ਹੈ ਜੀ।
ਹਾਂਜੀ, ਇਹਨਾਂ ਦਾ ਵੀ 1 ਕੁਆਂਟਲ 30 ਕਿਲੋ weight ਸੀਗਾ।
ਠੀਕ ਹੈ ਜੀ।
ਹਾਂਜੀ ਇਹਨਾਂ ਨੇ ਆਪਣਾ 35 ਕਿਲੋ ਭਾਰ ਘਟਾਇਆ।
ਫਿਰ ਤਾਂ ਬਹੁਤ ਵਧੀਆ ਰਿਜ਼ਲਟ ਮਿਲਿਆ ਤੁਹਾਨੂੰ ਹਨਾ?
ਹਾਂਜੀ ਮੇਰੀ ਫੈਮਿਲੀ ਵਿੱਚੋਂ ਲਗਭਗ 17 ਮੈਂਬਰ ਨੇ ਜਿਨ੍ਹਾਂ ਨੇ ਆਪਣਾ weight loss ਕੀਤਾ ਹੈ।
ਠੀਕ ਹੈ ਜੀ। ਅੱਛਾ ਵੀਰ ਜੀ ਤੁਹਾਡਾ ਵੀ ਮਤਲਬ ਕਿ ਭਾਰ ਕਾਫੀ ਘਟ ਗਿਆ ਜੀ?
ਹਾਂਜੀ ਭੈਣ ਜੀ ਮੇਰਾ ਵੀ ਪੈਂਤੀ ਕਿੱਲੋ weight ਮੈਂ ਲੋਸ ਕੀਤਾ ਜੀ ਆਪਣਾ ਸਾਢੇ ਤਿੰਨ ਮਹੀਨੇ ਵਿੱਚ ਹੀ।
ਠੀਕ ਹੈ ਜੀ ਤੇ ਮਤਲਬ ਕਿ ਇਹ ਸਭ ਕੁਝ ਕਿਵੇਂ ਪੋਸੀਬਲ ਹੋਇਆ ਵੀ?
ਪੋਸੀਬਲ ਹੋ ਜਾਂਦਾ ਜੀ ਜਿਹੜਾ ਬੰਦਾ ਇੱਥੇ ਆਉਂਦਾ ਆਉਂਦਾ ਦੁਖੀ ਆ ਪਰ ਇੱਥੋਂ ਜਾਂਦਾ ਖੁਸ਼ ਹੋ ਕੇ ਹੀ ਆ। ਬਾਕੀ ਭਾਈ ਸਾਹਿਬ ਹੁਣੀ ਹੈਗੇ ਨੇ ਇਹ ਤੁਹਾਨੂੰ ਸਾਰੀ ਡਿਟੇਲ ਦੱਸਣਗੇ ਇਹਦੇ ਬਾਰੇ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਹੈ ਜੀ?
ਵਧੀਆ ਜੀ ਵਧੀਆ।
ਬਹੁਤ ਵਧੀਆ ਠੀਕ ਠਾਕ ਹੈ ਜੀ।
ਤੇ ਤੁਹਾਡੇ ਜਦੋਂ ਵੀ ਆਉਣੇ ਆ ਤੁਸੀਂ ਨਵੇਂ ਨਵੇਂ ਰਿਜ਼ਲਟ ਪੇਸ਼ ਕਰਦੇ ਹੋ ਵੀ ਕੀ ਜਾਦੂ ਕੀ ਹੈ? ਤੁਸੀਂ ਅੱਜ ਖੁੱਲ੍ਹ ਕੇ ਦੱਸੋ ਮਾੜਾ ਜਿਹਾ ਕਾਹਦੇ ਨਾਲ ਤੁਸੀਂ weight ਘਟਾ ਦਿੰਦੇ ਹੋ? ਅੱਜ ਬਾਈ ਜਿਵੇਂ ਬਾਈ ਹੋਣੀ ਬੈਠੇ ਆ ਇੱਧਰ ਭੈਣ ਹੋਣੀ ਬੈਠੇ ਆ ਮਤਲਬ ਕਿ ਕਿੰਨਾ ਕਿੰਨਾ ਬਾਈ ਤੁਹਾਡਾ weight ਘਟਿਆ ਜੀ?
ਮੇਰਾ ਪੈਂਤੀ ਕਿੱਲੋ ਵੀ ਜੀ।
35 35 ਕਿਲੋ weight ਘਟਣਾ ਕੋਈ ਮਤਲਬ ਕਿ ਖਾਲਾ ਜੀ ਦਾ ਵਾੜਾ ਥੋੜਾ ਜਿਹਾ ਇਹਦੇ ਪਿੱਛੇ ਕੀ ਰੀਜ਼ਨ ਕੀ ਹੈ ਜੀ?
ਪਹਿਲਾਂ ਤਾਂ ਸੰਧੂ ਸਾਹਿਬ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਆਏ ਹੋ, ਤੁਹਾਡਾ ਸਵਾਗਤ ਹੈ ਜੀ। ਤਾਂ ਸੰਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜਾ ਹੁੰਦਾ ਜੀ ਉਹ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਜੀ।
ਉਹ ਤਾਂ ਸਹੀ ਗੱਲ ਹੈ ਜੀ ਹਾਂ।
ਠੀਕ ਹੈ ਜੀ। ਉਸ ਤੋਂ ਬਾਅਦ ਜੀ ਦੇਖੋ, ਕੁਝ ਲੋਕ ਸਾਡੇ ਨਾਲ ਚੱਲਦੇ ਨੇ, ਕੁਝ ਅਸੀਂ ਜਿੰਨੇ ਜੋਗੇ ਹਾਂ ਜੀ ਉਹਨਾਂ ਨੂੰ ਦੱਸਦੇ ਹਾਂ, ਨਿਊਟ੍ਰੀਸ਼ਨ ਦਿੰਨੇ ਹਾਂ, ਤਾਂ ਉਹਦੇ ਨਾਲ ਉਹਨਾਂ ਨੂੰ ਪੂਰੀ ਐਨਰਜੀ ਦੇ ਨਾਲ ਉਹਨਾਂ ਦਾ weight ਘਟਾਉਣੇ ਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਇਹਦੇ ਤੇ ਜਿਹੜੀ ਵੀ ਤੁਸੀਂ ਚੀਜ਼ ਦਿੰਦੇ ਹੋ ਕੋਈ ਬਾਡੀ ਤੇ ਸਾਈਡ ਇਫੈਕਟ ਤਾਂ ਨਹੀਂ ਪੈਂਦਾ ਇਹਦਾ?
ਨਾ ਨਾ ਸਰ, ਬਿਲਕੁਲ ਬਾਡੀ ਤੇ ਇੱਕ ਵੀ ਪਰਸੈਂਟ ਨਹੀਂ। ਹਰੇਕ ਆਪਣੀ ਜਿਹੜੀ ਕੋਈ ਵੀ ਆਈਟਮ ਹੈ ਜੀ, ਉਹਦੇ ਤੇ F S S A I the stamp ਹੈ ਜੀ।
ਠੀਕ ਹੈ ਜੀ। ਠੀਕ ਹੈ ਤੇ ਰੋਟੀ ਵਗੈਰਾ ਤਾਂ ਨਹੀਂ ਛੱਡਣੀ ਪੈਂਦੀ ਜਿਵੇਂ ਆਪਾਂ?
ਨਹੀਂ ਨਹੀਂ ਜੀ, ਬਿਲਕੁਲ ਨਹੀਂ। ਸਿਰਫ ਉਹਦਾ ਟਾਈਮ ਟੇਬਲ ਅਸੀਂ ਅੱਗੇ ਪਿੱਛੇ ਕਰਦੇ ਹਾਂ ਜੀ, ਚੇਂਜ ਕਰਦੇ ਹਾਂ ਜੀ।
ਠੀਕ ਹੈ ਠੀਕ ਹੈ। ਦੋਸਤੋ ਤੁਹਾਨੂੰ ਮੈਂ ਦੱਸਦਾ ਅਸੀਂ ਆਪਦੇ ਸ਼ਹਿਰ ਅਬੋਹਰ 'ਚ ਬੈਠੇ ਹੋਏ ਹਾਂ ਤੇ ਬਾਈ ਹੁਣਾਂ ਦਾ ਦਫ਼ਤਰ ਅਬੋਹਰ ਦੇ ਵਿੱਚ ਆ ਵੀ ਇਹ ਕੋਈ ਆਊਟ ਆਫ ਸਟੇਟ ਜਾਂ ਆਊਟ ਆਫ ਸਿਟੀ ਨਹੀਂ ਗਾ ਵੀ ਮੇਰੇ ਆਪਦੇ ਸ਼ਹਿਰ ਦੇ ਵਿੱਚ ਬਾਈ ਜਤਿੰਦਰ ਹੁਣਾਂ ਦਾ ਆਫਿਸ ਆ। ਇਹ ਮਤਲਬ ਕਿ ਪੂਰੇ ਫੁੱਲ ਮੋਟੇ ਬੰਦੇ ਦੇ ਉੱਤੇ ਵੀ ਇਹਨਾਂ ਨੇ ਟਰਾਇਲ ਲਾਇਆ ਹੋਇਆ ਤੇ ਉਹਦਾ ਵੀ weight ਘਟਾਇਆ ਹੋਇਆ ਇਹਨਾਂ ਨੇ 50 ਕਿੰਨੇ ਕਿੰਨੇ ਲਾਸਟ ਰਿਜ਼ਲਟ ਕਿੰਨਾ ਸੀ ਤੁਸੀਂ ਦੱਸਿਆ ਸੀਗਾ?
ਸਰ ਤਿਹੱਤਰ ਕਿਲੋ ਤੱਕ, ਸੱਤਰ ਕਿਲੋ ਤੱਕ ਦੇ ਰਿਜ਼ਲਟ ਨੇ ਆਪਣੇ ਕੋਲ ਜੀ।
70 ਕਿਲੋ ਤੱਕ weight ਮਤਲਬ ਕਿ ਇਹਨਾਂ ਨੇ ਘਟਾਇਆ। ਤੇ ਹੁਣ ਦੋਸਤੋ ਆਪਾਂ ਇਹਨਾਂ ਸਾਰੀ ਬਰੀਕੀ ਨਾਲ ਪੁੱਛਦੇ ਹਾਂ ਵੀ ਕਿੰਨਾ ਚਿਰ ਇਹਨਾਂ ਦੀ ਜਿਹੜੀ ਵੀ ਵੀ ਇਹਨਾਂ ਦੇ ਅੰਡਰ ਚੱਲਣਾ ਪੈਂਦਾ ਆਪਾਂ ਨੂੰ ਵੀ ਕਾਹਦੇ ਨਾਲ weight ਘਟਦਾ ਤੇ ਬਾਈ ਹਾਂਜੀ।
ਹਾਂਜੀ, ਅਸੀਂ ਦੇਖੋ ਜੀ, ਜੇ ਕੋਈ ਤੁਹਾਨੂੰ ਸੰਧੂ ਸਾਹਿਬ ਲੱਗੇ ਵੀ ਅਸੀਂ ਕੋਈ ਪਰਸਨ ਨੂੰ ਕਿਸੇ ਨੂੰ ਵੀ ਭੁੱਖੇ ਰੱਖਦੇ ਆ ਬਿਲਕੁਲ ਨਹੀਂ।
ਠੀਕ ਹੈ ਜੀ। ਠੀਕ।
ਜੋ ਵੀ ਉਹ ਖਾ ਪੀ ਰਹੇ ਨੇ 60% ਉਹਨਾਂ ਨੇ ਉਹੀ ਖਾਣਾ।
ਅ, ਠੀਕ ਹੈ।
ਜਿਹੜਾ 40% ਅਸੀਂ ਘੱਟ ਲਾਵਾਂਗੇ ਉਹਦੀ ਜਗ੍ਹਾ ਤੇ ਅਸੀਂ ਨਿਊਟ੍ਰੀਸ਼ਨ ਦੇਵਾਂਗੇ, ਇੱਕ ਵਧੀਆ ਖੁਰਾਕ ਦੇਵਾਂਗੇ।
ਠੀਕ ਹੈ ਜੀ। ਠੀਕ ਹੈ।
ਉਹਦੇ ਨਾਲ ਆਪਣੇ ਇੰਟਰਨਲ ਸਿਸਟਮ ਨੂੰ ਪੂਰਾ ਸਟਰੋਂਗ ਕਰਕੇ ਬਾਡੀ ਦੇ ਵਿੱਚੋਂ ਫੈਟ ਬਾਹਰ ਕੱਢਦੇ ਆ ਤਾਂ ਜਿਹੜਾ weight ਹੈ, ਪੇਟ ਹੈ, ਦੋਨੋਂ ਘਟਦੇ ਆ ਜੀ, ਇੰਚ ਰਿਡਿਊਸ ਹੁੰਦੇ ਆ ਤੇ ਜਿਹੜੀ ਬਾਡੀ ਹੈ ਪੂਰੀ ਸ਼ੇਪ ਦੇ ਵਿੱਚ ਆਉਂਦੀ ਹੈ ਜੀ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ। ਤੇ ਇਹਦਾ ਰਿਜ਼ਲਟ ਕਿੰਨੇ ਟਾਈਮ ਤੱਕ ਮਿਲਣ ਲੱਗ ਜਾਂਦਾ ਜੀ?
ਇਹਦਾ ਸਰ 3 ਦਿਨਾਂ ਬਾਅਦ ਆਪਣਾ ਰਿਜ਼ਲਟ ਸਟਾਰਟ ਹੋ ਜਾਂਦਾ ਜੀ।
ਅੱਛਾ, ਤਿੰਨਾਂ ਦਿਨਾਂ 'ਚ ਹੀ। ਵੀਡੀਓ ਦੇ ਨੀਚੇ ਕਮੈਂਟ ਆਉਂਦੇ ਵੀ ਜੇ ਕੱਲ੍ਹ ਨੂੰ ਕਿਸੇ ਨੂੰ ਕੋਈ ਸਾਈਡ ਇਫੈਕਟ ਹੋ ਗਿਆ ਤਾਂ ਤੂੰ ਜ਼ਿੰਮੇਵਾਰੀ ਲੈਣਾ, ਇਹਦੇ ਬਾਰੇ ਮਾੜਾ ਖੁੱਲ੍ਹ ਕੇ ਚਾਨਣਾ ਪਾਓ ਜੀ।
ਹਾਂਜੀ
ਜੀ ਜੀ
ਸਰ, ਬਿਲਕੁਲ 100% ਜ਼ਿੰਮੇਵਾਰੀ ਅਸੀਂ ਲੈਂਦੇ ਹਾਂ ਜੀ।
ਠੀਕ ਹੈ ਜੀ।
ਤਾਂ ਦੇਖੋ, ਆਪਣੀ ਇੱਕ ਬਹੁਤ ਵੱਡੀ ਫੂਡ ਸੇਫਟੀ ਐਕਟ FSSAI, ਉਹਦੇ ਤੋਂ ਜੀ ਇਹ ਪ੍ਰੋਡਕਟ ਜਿਹੜਾ ਆਪਣਾ ਉਹ ਟੈਸਟਡ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਕੋਈ ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਘਰੇ ਤਿਆਰ।
ਦੋਸਤੋ, ਵੀਰ ਦਾ ਕਹਿਣ ਦਾ ਮਤਲਬ ਹੈ ਵੀ ਜੇ ਇੰਡੀਅਨ ਗੌਰਮੈਂਟ ਨੇ ਪ੍ਰੋਡਕਟ ਨੂੰ ਪਰਮਿਸ਼ਨ ਦਿੱਤੀ ਹੈ ਵੀ ਸਭ ਤੋਂ ਪਹਿਲਾਂ ਤਾਂ ਉਹ ਜ਼ਿੰਮੇਵਾਰ ਬਣ ਗਏ। ਨਾਲੇ ਤੁਸੀਂ ਕਹਿ ਰਹੇ ਸਾਡਾ ਬਾਹਰ ਜਾ ਰਿਹਾ ਤੇ ਬਾਹਰ ਦਾ ਪ੍ਰੋਡਕਟ ਤਾਂ ਮਤਲਬ ਕਿ ਬਿਨਾਂ ਸੇਫਟੀ ਵਾਲਾ ਤਾਂ ਜਾ ਹੀ ਨਹੀਂ ਸਕਦਾ ਜੀ।
ਜੀ ਜੀ।
ਬਿਲਕੁਲ, 17 ਦੇਸ਼ਾਂ ਦੇ ਵਿੱਚ ਸਰ ਆਪਣਾ ਜਾ ਰਿਹਾ ਜੀ।
ਅੱਛਾ, 17 ਦੇਸ਼ਾਂ 'ਚ।
17 ਦੇਸ਼ਾਂ ਦੇ ਵਿੱਚ ਜਾ ਰਿਹਾ, ਕਿਸੇ ਵੀ ਏਅਰਪੋਰਟ ਤੇ ਨਹੀਂ ਰੁਕਦਾ ਜੀ, ਕੋਈ ਵੀ ਕਸਟਮ ਵਿਭਾਗ ਤੇ ਕਿਤੇ ਵੀ ਨਹੀਂ ਰੁਕਦਾ ਜੀ।
ਠੀਕ ਹੈ। ਤੇ ਇਸ ਤੋਂ ਵੱਡੀ ਤਾਂ ਕੋਈ ਜ਼ਿੰਮੇਵਾਰੀ ਹੋ ਹੀ ਨਹੀਂ ਸਕਦੀ, ਕਿਉਂਕਿ ਫੇਰ ਪੱਖੇ ਰੱਖਣਾ ਪੈਂਦਾ ਬੰਦੇ ਨੂੰ।
ਹਾਂ, ਇਸ ਤੋਂ ਵੱਡੀ ਕੋਈ ਵੀ ਨਹੀਂ ਜੀ। ਦੇਖੋ
ਨਹੀਂ ਸੰਧੂ ਸਾਹਿਬ, ਭੁੱਖੇ ਨਹੀਂ ਰੱਖਦੇ ਆਪਾਂ ਕਿਸੇ ਨੂੰ।
ਠੀਕ ਆ।
ਅਤੇ ਆਪਾਂ ਖਿਲਾ ਪਿਲਾ ਕੇ ਵਧੀਆ ਫੇਰ weight ਘਟਾਉਂਦੇ ਹਾਂ।
ਅੱਛਾ, ਵੀ ਪੂਰਾ ਮਤਲਬ ਕਿ ਫੁੱਲ ਰਜਾ ਕੇ ਫਿਰ weight ਘਟਾਉਣੇ ਆ।
ਜੀ। ਸੱਠ ਪਰਸੈਂਟ ਅਸੀਂ ਤੁਹਾਨੂੰ ਤੁਹਾਡੇ ਘਰ ਵਾਲੀ ਡਾਈਟ ਡਿਜ਼ਾਇਨ ਕਰਕੇ ਦੇਵਾਂਗੇ।
ਠੀਕ ਆ।
ਦਾਲ, ਰੋਟੀ, ਸਬਜ਼ੀ, ਦਹੀਂ, ਲੱਸੀ, ਸਲਾਦ, ਫਰੂਟ ਜੂਸ, ਜੋ ਵੀ ਤੁਸੀਂ ਖਾਂਦੇ ਪੀਂਦੇ ਹੋ, ਡਿਜ਼ਾਈਨ ਅਸੀਂ ਕਰਾਂਗੇ, ਖਾਣਾ ਤੁਸੀਂ ਹੈ।
ਠੀਕ ਆ। ਠੀਕ ਆ। ਠੀਕ ਆ।
ਠੀਕ ਹੈ ਜੀ, ਭੁੱਖੇ ਨਹੀਂ ਰੱਖਦੇ।
ਭੁੱਖੇ ਨਹੀਂ ਰੱਖਦੇ।
ਚਾਲੀ ਪਰਸੈਂਟ ਨਿਊਟ੍ਰੀਸ਼ਨ ਦੇਵਾਂਗੇ ਅਸੀਂ ਆਪਣੇ ਕੋਲੋਂ, ਜੋ ਕਿ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ।
ਠੀਕ ਹੈ। ਉਹ ਮਤਲਬ ਕਿ ਇੱਥੇ ਆ ਕੇ ਲੈ ਕੇ ਜਾਣਾ ਪਊਗਾ ਤਾਂ ਕਿਸੇ ਨੂੰ ਜਿਹੜੇ?
ਨਹੀਂ, ਤੁਸੀਂ ਵਾਇਆ ਕੋਰੀਅਰ ਵੀ ਮੰਗਵਾ ਸਕਦੇ ਹੋ ਜੇ ਤੁਸ ਜੀ।
ਅੱਛਾ, ਘਰੇ ਵੀ ਉੱਥੋਂ ਤੁਹਾਨੂੰ ਫੋਨ ਕਰਨਾ, ਜਿਹੜਾ ਨੰਬਰ ਚੱਲ ਰਿਹਾ, ਵੀ ਉੱਥੋਂ ਤੁਸੀਂ ਉਹਨਾਂ ਦੇ ਘਰੇ ਭੇਜ ਦੋਗੇ।
ਜੀ ਬਿਲਕੁਲ ਜੀ ਬਿਲਕੁਲ।
ਠੀਕ ਹੈ, ਠੀਕ ਹੈ।
ਤੁਸੀਂ ਸਾਨੂੰ WhatsApp 'ਤੇ ਆਪਣਾ ਨਾਮ, ਨੰਬਰ, ਪਤਾ, ਆਪਣਾ weight, height ਭੇਜਣੀ ਹੈ।
ਠੀਕ ਹੈ। ਠੀਕ ਹੈ।
ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਅਸੀਂ ਤੁਹਾਡੇ ਘਰ ਤੱਕ ਵਾਇਆ ਕੋਰੀਅਰ ਕਰ ਦਾਂਗੇ।
ਤੇ ਦੋਸਤੋ, ਜਿਹੜੇ ਵੀ ਦੋਸਤ ਮਿੱਤਰਾਂ ਨੇ ਪਟ ਮੰਗਾਉਣਾ, ਜਿਹੜੇ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਆ ਉਹਨਾਂ ਦੇ ਉੱਤੇ ਹੀ ਤੁਸੀਂ ਫੋਨ ਕਰਨਾ। ਜਿਹੜੇ ਕਮੈਂਟ ਬਾਕਸ ਦੇ ਵਿੱਚ ਕੋਈ ਨੰਬਰ ਪਾ ਦਿੰਦਾ, ਉਹਨਾਂ ਤੇ ਤੁਸੀਂ ਫੋਨ ਨਾ ਕਰਿਓ, ਉਹਦੀ ਸਾਡੀ ਕੋਈ ਵੀ ਜ਼ਿੰਮੇਵਾਰੀ ਹੈ ਨਹੀਂਗੀ ਵੀ ਕੱਲ੍ਹ ਨੂੰ ਤੁਹਾਡੇ ਨਾਲ ਫਰਾਡ ਹੁੰਦਾ। ਸਿਰਫ ਜਿਹੜੇ ਡਿਸਪਲੇ ਦੇ ਉੱਤੇ ਨੰਬਰ ਚੱਲ ਰਹੇ ਆ ਵੀਡੀਓ ਦੇ ਉੱਪਰ, ਉਸੇ ਨੰਬਰ ਤੇ ਤੁਸੀਂ ਫੋਨ ਕਰੋਗੇ ਤਾਂ ਅਸੀਂ ਅਸੀਂ ਬੈਠੇ ਹਾਂ। ਜੇ ਤੁਹਾਨੂੰ ਕੋਈ ਕੱਲ੍ਹ ਨੂੰ ਕੋਈ ਵੀ ਲਾਂਭਾ ਆਊਗਾ, ਤੁਸੀਂ ਸਾਨੂੰ ਕਹਿ ਸਕਦੇ ਹੋ ਵੀ ਸਾਡੇ ਪ੍ਰੋਡਕਟ ਨਹੀਂ ਪਹੁੰਚਿਆ ਜਾਂ ਅਸੀਂ ਪੈਸੇ ਪਾਤੇ ਸੀ ਜਾਂ ਕੋਈ ਵੀ ਗੱਲ ਹੈ। ਤੇ ਇੱਕ ਬਈ ਜੇ ਕਿਸੇ ਨੂੰ ਪ੍ਰੋਡਕਟ ਕੰਮ ਨਹੀਂ ਕਰਦਾ ਜਾਂ ਮਤਲਬ ਕਿ ਕਿਸੇ ਦੇ ਕੰਮ ਨਹੀਂ ਆਉਂਦਾ ਵੀ ਦੋ ਤਿੰਨ ਦਿਨਾਂ ਦੇ ਵਿੱਚ ਵੀ ਉਹਨੂੰ ਅਸਰ ਨਹੀਂ ਵਿਖਾਉਂਦਾ, ਤੇ ਤੁਸੀਂ ਉਹਦੇ ਪੈਸੇ ਵਾਪਸ ਮੋੜ ਦਿੰਦੇ ਆ?
ਹਾਂਜੀ ਹਾਂਜੀ ਬਿਲਕੁਲ।
ਹਾਂਜੀ ਬਿਲਕੁਲ ਜੀ ਬਿਲਕੁਲ, ਅਸੀਂ ਉਹਨਾਂ ਦੇ ਪੈਸੇ ਵਾਪਸ ਕਰ ਦਾਂਗੇ ਜੇਕਰ ਤੁਹਾਡੇ ਤਿੰਨ ਦਿਨ ਦੇ ਵਿੱਚ ਰਿਜ਼ਲਟ ਨਹੀਂ ਸ਼ੁਰੂ ਹੁੰਦਾ ਤਾਂ।
ਅੱਛਾ,
ਜੀ ਸਰ, ਤਿੰਨ ਦਿਨ ਦੀ ਆਪਣੀ ਗਰੰਟੀ ਹੈ ਜੀ ਪੈਸੇ ਮੋੜਨ ਦੀ।
ਸਿਰਫ ਤਿੰਨਾਂ ਦਿਨਾਂ 'ਚ ਹੀ ਰਿਜ਼ਲਟ ਆਉਣ ਲੱਗ ਜਾਊਗਾ?
ਰਿਜ਼ਲਟ ਤਾਂ ਸਰ ਸੇਮ ਡੇ ਸ਼ੁਰੂ ਹੋ ਜਾਂਦਾ ਜੀ, ਬਟ ਕਈ ਵਾਰੀ ਬਾਡੀ ਅਲੱਗ-ਅਲੱਗ ਹੁੰਦੀ ਹਰ ਇੱਕ ਇਨਸਾਨ ਦੀ।
ਠੀਕ ਆ। ਠੀਕ ਹੈ ਜੀ।
ਕਿਸੇ ਦੀ ਬਾਡੀ ਦੇ ਹਾਰਮੋਨਸ ਅਲੱਗ ਤਰ੍ਹਾਂ ਕੰਮ ਕਰਦੇ ਨੇ, ਕਿਸੇ ਦੇ ਅਲੱਗ ਤਰ੍ਹਾਂ ਕੰਮ ਕਰਦੇ ਨੇ।
ਠੀਕ ਹੈ ਜੀ।
ਤਾਂ ਉਹ ਤਿੰਨ ਦਿਨ ਆਪਾਂ ਦਿੰਦੇ ਹਾਂ ਉਹਨੂੰ, ਬਹੱਤਰ ਘੰਟਿਆਂ ਵਿੱਚ ਆਪਾਂ ਰਿਜ਼ਲਟ ਦੀ
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਉਡੀਕ ਕਰਦੇ ਹਾਂ। ਜੀ।
ਲਓ ਵੀ ਦੋਸਤੋ ਵੀ ਤੁਹਾਡੇ ਜੇ ਤੁਹਾਡੀ ਬਾਡੀ ਤੇ ਰਿਜ਼ਲਟ ਨਾ ਆਇਆ ਤੇ ਤੁਸੀਂ ਮਤਲਬ ਕਿ ਇਹਨਾਂ ਨੂੰ ਫੋਨ ਕਰਕੇ ਤੇ ਆਪਦੇ ਪੈਸੇ ਵਾਪਸ ਕਰਵਾ ਸਕਦੇ ਹੋ। ਤੇ ਹੋਰ ਬਾਈ ਕੀ ਕਹਿਣਾ ਚਾਹੁੰਦੇ ਤੁਸੀਂ?
ਇਸ ਤੋਂ ਇਲਾਵਾ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਬੱਚਿਆਂ ਦੇ ਰਿਲੇਟਡ ਤੁਹਾਡੇ ਕੋਈ ਇਸ਼ੂ ਹੈਗੇ ਨੇ, ਤੁਹਾਡੇ ਬੱਚਿਆਂ ਦੀ ਗਰੋਥ ਨਹੀਂ ਹੋ ਰਹੀ,
ਠੀਕ ਆ। ਠੀਕ ਆ।
ਹਾਈਟ ਨਹੀਂ ਹੋ
ਮੈਂਟੈਲਿਟੀ ਲੈਵਲ ਬੱਚੇ ਦਾ ਗਰੋ ਨਹੀਂ ਕਰ ਰਿਹਾ, ਬੱਚਾ ਪੜ੍ਹਾਈ 'ਚ ਵੀਕ ਹੈ, ਜਾਂ ਉਹ ਖਾਣਾ ਉਹ ਨਹੀਂ ਖਾ ਰਿਹਾ, ਜਾਂ ਉਹਨੂੰ ਕੋਈ ਵੀਟ ਤੋਂ ਅਲਰਜੀ ਹੈ।
ਠੀਕ ਹੈ ਜੀ। ਹੂੰ ਅੱਛ ਅੱਛਾ, ਤੁਹਾਡਾ ਪ੍ਰੋਡਕਟ ਬੱਚਿਆਂ ਨੂੰ ਵੀ, ਬੱਚਿਆਂ ਲਈ ਵੀ ਆਉਂਦਾ?
ਜੀ ਸਰ, ਬੱਚਿਆਂ ਲਈ ਵੀ ਬੱਚਿਆਂ ਦੀ ਹਾਈਟ, weight and growth ਦੇ ਲਈ ਅਸੀਂ ਬੱਚਿਆਂ ਨੂੰ ਨਿਊਟ੍ਰੀਸ਼ਨ ਦੇ ਰਹੇ ਹਾਂ।
ਠੀਕ ਹੈ ਜੀ। ਲਓ ਦੋਸਤੋ ਵੀ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਵੱਡਿਆਂ ਵਾਸਤੇ ਇਕੱਲਾ ਪ੍ਰੋਡਕਟ ਆਉਂਦਾ ਵੀ ਬੱਚਿਆਂ ਵਾਸਤੇ ਨਹੀਂ ਆਉਂਦਾ, ਤੇ ਜਿਹੜਾ ਪ੍ਰੋਡਕਟ ਬੱਚਿਆਂ ਵਾਸਤੇ ਬਣਦਾ ਉਹ ਤਾਂ ਮਤਲਬ ਕਿ ਉਹਦੇ ਉਹਦੇ ਤਾਂ ਹੋਰ ਜ਼ਿਆਦਾ
ਬਿਲਕੁਲ ਜੀ ਬਿਲਕੁਲ, ਉਹਦੀ ਤਾਂ ਕੁਐਰੀ ਬਹੁਤ ਵੱਡੀ ਹੈ ਜੀ।
ਬਹੁਤ। ਹਾਂਜੀ ਹਾਂਜੀ, ਸਹੀ ਹੈ ਜੀ।
ਹਾਂਜੀ।
ਤੇ ਅੱਛਾ, ਬੱਚਿਆਂ ਦੇ ਕੀ ਤੁਸੀਂ ਕਹਿ ਰਹੇ ਸੀਗੇ?
ਜੀ ਜੀ, ਬੱਚਿਆਂ ਦੀ ਜਿ- ਜਿੰਨਾ ਜਿੰਨੀ ਵੀ ਤਰ੍ਹਾਂ ਦੀ ਗਰੋਥ ਹੈ, ਮਾਨਸਿਕ ਗਰੋਥ ਹੈ, ਫਿਜ਼ੀਕਲ ਗਰੋਥ ਹੈ, ਜਾਂ ਕਈ ਵਾਰੀ ਹੁੰਦਾ ਨਾ ਕਿ ਬੱਚੇ ਬੈੱਡ 'ਤੇ ਉਹ ਪਿਸ਼ਾਬ ਕਰ ਦਿੰਦੇ ਨੇ, ਜਾਂ ਬੱਚਿਆਂ ਦਾ ਕਿ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ, ਬੱਚੇ ਮਿੱਟੀ ਖਾਂਦੇ ਨੇ, ਬੱਚਿਆਂ ਨੂੰ ਖਾਣਾ ਖਾਂਦੇ ਨੇ, ਥੋੜ੍ਹਾ ਖਾਂਦੇ ਨੇ, ਜਾਂ ਵੀਟ ਤੋਂ ਅਲਰਜੀ ਆ, ਉਹ ਸਾਰੀਆਂ ਤਰ੍ਹਾਂ ਦੀ ਬਾਡੀ ਪਰਸਨੈਲਿਟੀ ਜਿਹੜੀ ਆ ਡਿਵੈਲਪ ਕਰੇਗਾ ਬੱਚਿਆਂ ਦੀ।
ਠੀਕ ਹੈ ਜੀ। ਹੂੰ ਹੂੰ। ਠੀਕ ਆ। ਬਈ ਜਿਹੜੇ ਅੱਜ ਕੱਲ੍ਹ ਬੱਚੇ ਫੋਨ ਬਹੁਤ ਦੇਖਦੇ, ਸਾਰਾ ਦਿਨ ਫੋਨ ਹੀ ਫੋਨ, ਸਾਡੇ ਵਾਲਾ ਜੈਸ਼ਵਿਕ ਵੀ ਬਹੁਤ ਫੋਨ ਦੇਖਦਾ, ਵੀ ਐਵੇਂ ਦੀ ਚੀਜ਼ ਵੀ ਕੋਈ ਬਣਾਈ ਤੁਹਾਡੀ ਕੰਪਨੀ ਨੇ ਵੀ ਉਹ ਫੋਨ ਦੇਖਣਾ ਵੀ ਘੱਟ ਕਰ ਜਾਣਾ?
ਜੀ। ਇੱਦਾਂ ਦੀ ਤਾਂ ਕੋਈ ਚੀਜ਼ ਨਹੀਂ ਬਣੀ, ਬਟ ਗੱਲ ਇਹ ਹੈ ਕਿ ਜਦੋਂ ਬੱਚਾ ਨਿਊਟ੍ਰੀਸ਼ਨ ਯੂਜ਼ ਕਰਦਾ ਅਤੇ ਬੱਚੇ ਦਾ ਮਾਨਸਿਕ ਵਿਕਾਸ ਹੁੰਦਾ, ਬੱਚੇ ਦਾ ਫਿਜ਼ੀਕਲ ਵਿਕਾਸ ਹੁੰਦਾ, ਬੱਚਾ ਪੜ੍ਹਾਈ 'ਚ ਮਨ ਲੱਗਦਾ ਅਤੇ ਬੱਚਾ ਆਟੋਮੈਟਿਕਲੀ ਫੋਨ ਤੋਂ ਦੂਰ ਹੋ ਜਾਂਦਾ।
ਠੀਕ ਆ। ਠੀਕ ਆ। ਠੀਕ ਆ। ਉਹ ਤਾਂ ਬਿਲਕੁਲ, ਮਤਲਬ ਕਿ ਬੱਚੇ ਦਾ ਹੋਰ ਪਾਸੇ ਧਿਆਨ ਲੱਗਣ ਲੱਗ ਜਾਂਦਾ ਪ੍ਰੋਡਕਟ ਖਾ ਕੇ।
ਜੀ ਬਿਲਕੁਲ, ਬੱਚੇ ਦਾ ਖੇਡ ਕੁੱਦ ਵਿੱਚ ਧਿਆਨ ਲੱਗਣ ਲੱਗ ਪੈਂਦਾ, ਬੱਚੇ ਦਾ ਪੜ੍ਹਾਈ 'ਚ ਮਨ ਲੱਗਣ ਲੱਗ ਪੈਂਦਾ, ਬੱਚੇ ਦਾ ਆਸੇ ਪਾਸੇ ਦੇ ਮਾਹੌਲ 'ਚ ਮਨ ਲੱਗਣ ਲੱਗ ਪੈਂਦਾ।
ਹਾਂ। ਠੀਕ ਆ, ਠੀਕ ਆ।
ਅੱਜ।
ਬਾਈ ਤੁਸੀਂ ਆਪਣਾ ਵਜਨ ਕਿੰਨਾ ਕਿੰਨਾ ਘਟਾਇਆ ਜੀ?
ਸਰ, ਮੈਂ ਅੱਜ ਤੋਂ 2 ਸਾਲ ਪਹਿਲਾਂ 27 ਕਿਲੋ ਵਜ਼ਨ ਘਟਾਇਆ ਸੀ।
ਠੀਕ ਹੈ। ਠੀਕ ਹੈ, ਠੀਕ ਹੈ ਜੀ।
ਆਪਣੀ ਵਾਈਫ ਦਾ 6 ਕਿਲੋ ਘਟਾਇਆ ਸੀ।
ਠੀਕ ਹੈ ਜੀ।
ਆਪਣੇ ਬੇਟੇ ਦਾ 11 ਕਿਲੋ ਵਧਾਇਆ ਸੀ।
ਅੱਛਾ, ਤੁਸੀਂ ਬੇਟੇ ਦਾ ਵਧਾਇਆ ਵੀ ਵਜਨ?
ਬਿਲਕੁਲ ਜੀ, ਫਿਰ ਆਪਾਂ ਇਸ ਫੀਲਡ ਦੇ ਵਿੱਚ ਆਏ ਹਾਂ ਜੀ।
ਮਤਲਬ ਕਿ ਦੋਸਤੋ ਕਹਿਣ ਦਾ ਮਤਲਬ ਹੈ ਵੀ ਬਾਈ ਨੇ ਪਹਿਲਾਂ ਇਹ ਚੀਜ਼ ਆਪਦੇ ਤੇ ਇੰਪਲੀਮੈਂਟ ਕਰਕੇ ਤੇ ਫਿਰ ਆਪਣੇ ਤੱਕ ਪਹੁੰਚਾਉਣ ਦੀ ਮਤਲਬ ਕਿ ਅੱਜ ਪਹੁੰਚਾ ਰਹੇ ਆ, ਤੇ ਇਹ ਨਹੀਂ ਗਾ ਵੀ ਸਿੱਧਾ ਕਿਸੇ ਨਾਲ ਜੁੜ ਕੇ ਤੇ ਠਾ ਵੀ ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਵੀ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ। ਇਹ।
ਤੁਹਾਡਾ weight ਕਿੰਨਾ ਕੁ ਹੋ ਗਿਆ ਸੀਗਾ ਜੀ ਪਹਿਲਾਂ?
ਮੇਰਾ ਇੱਕ ਕੁਇੰਟਲ ਤੀਹ ਕਿਲੋ ਸੀਗਾ ਜੀ।
ਤੇ ਤੁਸੀਂ ਕੰਮ ਕੀ ਕਰਦੇ ਸੀ ਉਦੋਂ ਜਦੋਂ ਇੰਨਾ weight ਸੀਗਾ?
ਮੈਂ ਟਰਾਂਸਪੋਰਟ ਦਾ ਕੰਮ ਕਰਦਾ ਸੀਗਾ ਜੀ ਦੁਬਈ ਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹ ਮਤਲਬ ਕਿ ਕਿੰਨੇ ਚਿਰ ਚ ਤੁਹਾਡਾ ਘਟਿਆ?
ਮੇਰਾ ਸਾਢੇ ਤਿੰਨ ਮਹੀਨੇ ਵਿੱਚ ਬਾਈ।
ਸਾਢੇ ਤਿੰਨ ਮਹੀਨਿਆਂ ਚ।
ਹਾਂਜੀ।
ਠੀਕ ਆ।
ਜੀ ਜੀ।
ਤੇ ਕੋਈ ਸਰੀਰ ਦੇ ਵਿੱਚ ਕੋਈ ਹੋਰ ਪ੍ਰੋਬਲਮ ਜਿਵੇਂ ਵੀ
ਨਹੀਂ, ਪ੍ਰੋਬਲਮ ਹੋਰ ਕੋਈ ਨਹੀਂ ਸੀ ਜੀ, ਜਿੱਦਾਂ ਕਿ ਆਪਣਾ weight ਜ਼ਿਆਦਾ ਹੋਣ ਕਰਕੇ ਗਿੱਟਿਆਂ 'ਚ ਪੇਨ ਹੁੰਦੀ ਆ, ਗੋਡਿਆਂ 'ਚ ਹੁੰਦਾ, ਉਹ ਸਿਸਟਮ ਸੀਗਾ। ਬਾਕੀ ਅਸੀਂ ਵੀ ਬਾਈ ਹੁਣਾਂ ਨਾਲ ਜੁੜ ਕੇ ਆਪਣਾ weight loss ਕਰਕੇ ਅਤੇ ਹੁਣ ਅਸੀਂ ਵੀ ਇਹ ਜਰਨੀ ਦੇ ਵਿੱਚ ਅਸੀਂ ਵੀ ਲੋਕਾਂ ਦੀ ਸੇਵਾ ਕਰ ਰਹੇ ਹਾਂ। ਸ਼੍ਰੀ ਮੁਕਤਸਰ ਸਾਹਿਬ ਆਪਣਾ ਵੀ ਕਲੱਬ ਹੈ ਜੀ, ਦੀਪ ਨਿਊਟ੍ਰੀਸ਼ਨ ਕਲੱਬ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਜੀ।
ਮਤਲਬ ਕਿ ਦੋਸਤੋ ਕਹਿਣ ਦਾ ਮਤਲਬ ਇਹ ਹੈ ਵੀ ਪਹਿਲਾਂ ਇਹਨਾਂ ਨੇ ਆਪਣੇ ਤੇ ਇੰਪਲੀਮੈਂਟ ਕੀਤੀ ਆ ਚੀਜ਼ ਤੇ ਉਸ ਤੋਂ ਬਾਅਦ ਆਪਣੇ ਵੀ ਆਪਣੇ ਵਿੱਚ ਲੈ ਕੇ ਆਏ ਆ।
ਹਾਂਜੀ ਦੋਸਤੋ, ਤੁਸੀਂ ਫੋਟੋ ਦੇਖ ਹੀ ਰਹੇ ਹੋ ਇਹਨਾਂ ਦੀ ਸਾਰੀ ਫੈਮਿਲੀ ਦੀ, ਤੇ ਤੁਸੀਂ ਹਿਸਾਬ ਲਾ ਹੀ ਲਓ ਕਿ ਭੈਣ ਦਾ ਵੀ ਕਿੰਨਾ ਜ਼ਿਆਦਾ ਫਰਕ ਪਿਆ ਹੋਇਆ, ਵੀਰ ਜੀ ਦਾ ਵੀ ਪਹਿਲਾਂ ਨਾਲੋਂ weight ਕਿੰਨਾ ਜ਼ਿਆਦਾ ਘਟਿਆ ਹੈਗਾ। ਤੇ ਬਾਕੀ ਭੈਣੇ, ਤੁਸੀਂ ਸਕਿਨ ਵਗੈਰਾ ਦਾ ਵੀ ਕੋਈ ਯੂਜ਼ ਕੀਤਾ ਸੀਗਾ?
ਹਾਂਜੀ, ਆਪਣੇ ਕੋਲ ਪ੍ਰੋਡਕਟ ਹੈਗਾ ਏ ਸਕਿਨ ਕੇਅਰ ਦਾ ਵੀ, ਉਹਦੇ ਵਿੱਚ ਬਾਇਓਟਿਨ, ਕੋਲੇਜਨ ਅਤੇ ਵਿਟਾਮਿਨ ਸੀ ਆ।
ਠੀਕ ਹੈ ਜੀ।
ਉਹ ਅੰਦਰ ਤੋਂ ਆਪਣੇ ਸੈਲਜ਼ ਨੂੰ ਰਿਪੇਅਰ ਕਰਦਾ ਏ।
ਹਾਂਜੀ।
ਉਹਦੇ ਨਾਲ ਜਿੱਦਾਂ ਆਪਣੇ ਫੇਸ 'ਤੇ ਡਾਰਕਨੈਸ ਹੋ ਜਾਂਦੀ ਆ, ਛਾਈਆਂ ਹੁੰਦੀਆਂ ਨੇ, ਹਾਂਜੀ, ਕਈ ਆਪਾਂ ਏਜਿੰਗ ਆਉਣ ਲੱਗ ਜਾਂਦੀ ਆ ਛੇਤੀ, ਝੁਰੜੀਆਂ ਪੈਣ ਲੱਗ ਜਾਂਦੀਆਂ ਨੇ, ਉਹਨਾਂ ਲਈ ਬਹੁਤ ਇਫੈਕਟਿਵ ਆ।
ਠੀਕ ਹੈ ਜੀ। ਹਾਂਜੀ, ਛਾਈਆਂ ਹੋ ਜਾਂਦੀਆਂ। ਹਾਂਜੀ ਹਾਂਜੀ ਹਾਂਜੀ।
ਮੈਂ ਖੁਦ ਯੂਜ਼ ਕੀਤਾ, ਉਹਦੇ ਰਿਜ਼ਲਟ ਬਹੁਤ ਵਧੀਆ ਨੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਸੋ ਤੁਸੀਂ ਜਿਹੜੇ ਕਿ weight ਜੇ ਘਟਾਉਣਾ ਹੋਵੇ, ਵਧਾਉਣਾ ਹੋਵੇ ਜਾਂ ਕਿਸੇ ਸਕਿਨ ਰਿਲੇਟਡ ਕੋਈ ਪ੍ਰੋਬਲਮ ਹੋਵੇ ਜਾਂ ਬੱਚਿਆਂ ਵਾਸਤੇ ਕੁਝ ਵੀ ਮਤਲਬ ਕਿ ਪ੍ਰੋਬਲਮ ਹੁੰਦੀ ਹੈ, ਤੇ ਉਹ ਸਾਰੇ ਪ੍ਰੋਡਕਟ ਜਿਹੜੇ ਕਿ ਇਹਨਾਂ ਤੋਂ ਮਿਲ ਜਾਣਗੇ। ਸੋ ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ ਜੀ, ਆਪਾਂ ਤੁਹਾਨੂੰ ਸ਼ੋਅ ਕੀਤਾ ਹੀ ਹੋਇਆ।